ਮਾਸਟਰ ਜੀ, ਤੁਸੀਂ ਵਾਪਸ ਕਾਂਗਰਸ ਛੱਡ ਕੇ ਜੋ ਘਰ ਵਾਪਸੀ ਕੀਤੀ ਹੈ ਆਮ ਆਦਮੀ ਪਾਰਟੀ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਸਨੀ ਮਾਸਟਰ, ਕੌਂਸਲਰ ਵਾਰਡ ਨੰਬਰ ਅਠਵੰਜਾ ਤੋਂ। ਪਿੱਛੇ ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਸਟੈਪ ਲਿੱਤਾ, ਜਿਹਦਾ ਕਿ ਮੈਨੂੰ ਅਹਿਸਾਸ ਤਿੰਨ ਚਾਰ ਦਿਨਾਂ ਬਾਅਦ ਹੋਇਆ ਕਿ ਭਾਈ ਤੂੰ ਇਹ ਕੰਮ ਗਲਤ ਕਰ ਲਿਆ। ਮੈਂ ਉਸ ਪਾਰਟੀ ਵਿੱਚ ਗਿਆ ਜਿਹਦੇ ਵਿੱਚ ਜਾ ਕੇ ਮੈਨੂੰ ਮਹਿਸੂਸ ਹੁੰਦਾ ਕਿ ਇਹਨਾਂ ਦੇ ਤਾਂ ਗਰੁੱਪ ਦੇ ਵਿੱਚ ਗਰੁੱਪਿਜ਼ਮ, ਧੜੇਬੰਦੀ, ਇਸ ਨੂੰ ਫੋਨ ਕੀਤਾ ਅਤੇ ਉਹ ਨਾਰਾਜ਼, ਇਹਨਾਂ ਨੂੰ ਫੋਨ ਕੀਤਾ ਅਤੇ ਉਹ ਨਾਰਾਜ਼, ਅਤੇ ਬਹੁਤ ਹੀ ਕਨਫਿਊਜ਼ ਕੀਤਾ ਮੈਨੂੰ ਕਿ ਜੇ ਮੈਂ ਇੱਕ ਬੰਦੇ ਨੂੰ ਫੋਨ ਕਰ ਲੂੰਗਾ ਤਾਂ ਤੇਰੇ ਨਾਲ ਦੂਜਾ ਬੰਦਾ ਨਾਰਾਜ਼ ਹੋ ਜਾਊਗਾ। ਅਤੇ ਸਿਚੁਏਸ਼ਨ ਮੇਰੀ ਇਹ ਬਣ ਗਈ ਕਿ ਸਿਚੁਏਸ਼ਨ ਇਹ ਬਣ ਗਈ ਕਿ ਮੈਨੂੰ ਇੱਦਾਂ ਲੱਗਣ ਲੱਗਾ ਕਿ ਯਾਰ ਮੇਰੇ ਵਾਸਤੇ ਬੜੀ ਦੁਵਿਧਾ ਖੜ੍ਹੀ ਹੋ ਜਾਊਗੀ ਵੀ ਜੇ ਮੈਂ ਕਿਸੇ ਵੀ ਇੱਕ ਗਰੁੱਪ ਨਾਲ ਗੱਲ ਕਰੂੰਗਾ ਤਾਂ ਮੈਂ ਉਸ ਬੰਦੇ ਤੋਂ ਕੰਮ ਨਹੀਂ ਕਰਾ ਪਾਊਂਗਾ, ਜੇ ਮੈਂ ਇੱਕ ਬੰਦੇ ਨਾਲ ਗੱਲ ਕਰੂੰਗਾ ਤਾਂ ਦੂਜੇ ਤੋਂ ਕੰਮ ਨਹੀਂ ਕਰਾ ਪਾਊਂਗਾ। ਇਹੋ ਜਿਹੀ ਸਿਚੁਏਸ਼ਨ 'ਚ ਜਾ ਕੇ ਮੈਨੂੰ ਆਪ ਨੂੰ ਬੜੀ ਘੁਟਨ ਜਿਹੀ ਮਹਿਸੂਸ ਹੋਣ ਲੱਗੀ ਕਿ ਬਈ ਤੂੰ ਜਿਹੜਾ ਕੰਮ ਕੀਤਾ ਗਲਤ ਕਰ ਲਿਆ, ਅਤੇ ਤੇਰੇ ਵਾਸਤੇ ਤਾਂ ਇਹ ਸੀਗਾ ਵੀ ਨਿਊਟਰਲ ਬੰਦੇ।
ਨਿਊਟਰਲ ਕੌਂਸਲਰ ਹੋਣ ਦੇ ਬਾਵਜੂਦ ਵੀ ਤੁਸੀਂ ਅਹ, ਅਹ, ਕਾਂਗਰਸ ਦੇ ਵਿੱਚ ਜੁਆਇਨ ਕੀਤਾ, ਕੀ ਸੋਚ ਕੀ ਸੀਗੀ, ਕਿੱਦਾਂ ਕੀ?
ਸੋਚ ਮੇਰੀ ਇਹੀ ਸੀਗੀ ਜੀ ਵੀ ਮੈਨੂੰ ਲੱਗ ਰਿਹਾ ਸੀਗਾ ਵੀ ਕੰਮ ਜਿਸ ਸਪੀਡ ਨਾਲ ਹੋ ਰਹੇ ਨੇ ਵੀ ਸ਼ਾਇਦ ਮੈਂ ਇਸ ਤੋਂ ਵੀ ਹੋਰ ਸਪੀਡ ਨਾਲ ਕੰਮ ਕਰਾ ਲੂੰਗਾ, ਅਤੇ ਇੱਕ ਦੋ ਜਗ੍ਹਾ 'ਤੇ ਮੈਨੂੰ ਮਹਿਸੂਸ ਹੋਣ ਲੱਗ ਗਿਆ ਕਿ ਨਹੀਂ ਯਾਰ, ਇਹ ਕੰਮ ਸਪੀਡ ਸਲੋਅ ਹੈ, ਸ਼ਾਇਦ ਮੇਰੀ ਸਪੀਡ ਤੇਜ਼ ਸੀਗੀ ਜਿਹਦੇ ਕਰਕੇ ਮੈਂ ਨਿਰਾਸ਼ ਹੋਣਾ ਪਿਆ, ਅਤੇ ਜਿਹੜੀ ਕਿ ਮੇਰੀ ਗਲਤੀ ਸੀ। ਕੰਮ ਵਧੀਆ ਸਪੀਡ ਨਾਲ ਹੋ ਰਹੇ ਸੀਗੇ, ਲੋਕਾਂ ਨੂੰ ਮੈਂ ਸੈਟਿਸਫਾਈ ਕਰਾ ਰਿਹਾ ਸੀ ਉਹਨਾਂ ਦੀਆਂ ਕੰਪਲੇਂਟਾਂ ਨੂੰ, ਅਤੇ ਬਸ ਦਿਮਾਗ ਦੇ ਵਿੱਚ ਆਇਆ ਕਿ ਮੈਂ ਫੋਨ ਕਰਕੇ ਉਹਨਾਂ ਦੇ ਮੈਨੂੰ ਕਿਹਾ ਵੀ ਤੂੰ ਸਾਨੂੰ ਜੁਆਇਨ ਕਰ ਲੈ, ਮੈਂ ਕਿਹਾ ਜੀ ਮੈਂ ਆਉਂਦਾ।
ਜਦੋਂ ਵਾਪਸੀ ਤੁਸੀਂ ਕੀਤੀ ਤੇ ਘਰ ਦੇ ਰਿਸਪੌਂਸ ਕਿੱਦਾਂ ਦਾ ਮਿਲਿਆ, ਘਰ ਦੇ ਕਿੱਦਾਂ ਖੁਸ਼ ਰਹੇ?
ਬਹੁਤ ਬਹੁਤ ਵਧੀਆ ਰਿਸਪੋਂਸ ਮਿਲਿਆ ਜੀ। ਮੈਨੂੰ ਲੋਕਾਂ ਨੇ ਕਿਹਾ ਕਿ ਤੇਰੇ ਤੋਂ ਗਲਤੀ ਹੋ ਗਈ ਸੀ ਕਾਕਾ, ਤੂੰ ਥੋੜ੍ਹਾ ਜਿਹਾ ਜਿਹੜਾ ਫੈਸਲਾ ਲਿੱਤਾ ਇਹ ਇਮੈਚੁਰ ਤੇਰਾ ਫੈਸਲਾ ਸੀਗਾ ਅਤੇ ਤੂੰ ਘਰ ਵਾਪਸੀ ਕੀਤੀ ਹੈ, ਤੈਨੂੰ ਜੀ ਆਇਆਂ ਨੂੰ। ਇੱਥੋਂ ਤੱਕ ਕਿ ਮੈਂ ਜਦੋਂ ਵਾਪਸੀ ਕੀਤੀ, ਕਈ ਵਾਰੀ ਕੋਈ ਗਿਲਾ ਸ਼ਿਕਵਾ ਹੁੰਦਾ, ਕੋਈ ਨਾਰਾਜ਼ਗੀਆਂ ਹੁੰਦੀਆਂ, ਮੈਨੂੰ ਇਹ ਆਪਣੇ ਘਰ 'ਚ ਆ ਕੇ ਕਦੇ ਮਹਿਸੂਸ ਨਹੀਂ ਹੋਇਆ। ਜਿਹੜੀ
ਤੇ ਤੁਸੀਂ ਘਰ ਵਾਪਸੀ ਉਹਨਾਂ ਸਾਥੀਆਂ ਨਾਲ ਹੀ ਕੀਤੀ ਹੈ ਜਿਨ੍ਹਾਂ ਨਾਲ ਤੁਸੀਂ ਕਾਂਗਰਸ ਵਿੱਚ ਸ਼ਾਮਿਲ ਹੋਏ ਸੀਗੇ?
ਬਿਲਕੁਲ ਬਿਲਕੁਲ, ਮੇਰੇ ਨਾਲ ਜਿਹੜੇ ਮੇਰੇ ਸਾਥੀ ਸੀਗੇ, ਆਪਣੇ ਗੁਰਪ੍ਰੀਤ ਗੋਗੀ ਜੀ ਦੇ ਜਿਹੜੇ ਭਾਣਜਾ ਜੀ ਹੈਗੇ ਆ ਰੋਨੀ, ਉਹਨਾਂ ਉਹ ਵੀ ਮੇਰੇ ਨਾਲ ਸੀਗਾ ਅਤੇ ਉਹਨਾਂ ਨਾਲ ਹੀ ਮੈਂ ਘਰ ਵਾਪਸੀ ਕੀਤੀ ਹੈ, ਅਤੇ ਬੜੀ ਮਨ ਨੂੰ ਸ਼ਾਂਤੀ ਵੀ ਹੈ। ਉਸ ਤੋਂ ਬਾਅਦ ਕੋਈ ਦਬਾਅ ਨਹੀਂ ਹੈਗਾ ਵੀ ਆਪਾਂ ਯਾਰ ਕੋਈ ਕਿਸੇ ਨੇ ਮੈਨੂੰ ਬੁਲਾਇਆ ਨਹੀਂ ਜਾਂ ਮੇਰੇ ਨਾਲ ਕੋਈ ਗੁੱਸੇ ਰਿਹਾ, ਤੂੰ ਗਲਤ ਫੈਸਲਾ ਲੈ ਲਿਆ। ਸਾਰਿਆਂ ਨੇ welcome ਕੀਤਾ ਅਤੇ ਆਪਣੇ ਘਰ ਆ ਕੇ ਜਿੱਦਾਂ ਦਾ ਮਹਿਸੂਸ ਹੁੰਦਾ, ਮਨ ਦੀ ਸ਼ਾਂਤੀ, ਸਕੂਨ ਪੂਰਾ ਸੀਗਾ।
ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਵੱਲੋਂ ਤੁਹਾਨੂੰ ਕੀ ਰਿਸਪੌਂਸ ਮਿਲਿਆ ਜਦ ਤੁਸੀਂ ਦੁਬਾਰਾ ਘਰ ਵਾਪਸੀ ਕੀਤੀ ਸੀ ਆਪਣੀ?
ਮੈਨੂੰ ਕਿਸੇ ਨੇ ਇਹ ਨਹੀਂ ਰਿਅਲਾਈਜ਼ ਕਰਾਇਆ ਕਿ ਭਾਈ ਤੂੰ ਗਲਤ ਫੈਸਲਾ ਲੈ ਲਿਆ, ਤੇਰੇ ਅੱਜ ਤੋਂ ਬਾਅਦ ਕਿਤੇ ਕੰਮ ਨਹੀਂ ਹੋਣਗੇ। ਇੱਦਾਂ ਦਾ ਕੁਛ ਨਹੀਂ ਕੋਈ। ਸਾਰਿਆਂ ਨੇ ਬਹੁਤ ਹੀ ਗਲੇ ਲਾਇਆ ਕਿ ਕੋਈ ਨਹੀਂ ਪੁੱਤਰਾ, ਤੇਰੇ ਤੋਂ ਗਲਤੀ ਹੋ ਗਈ, ਉਮਰ 'ਚ ਹਜੇ ਤੈਨੂੰ ਐਕਸਪੀਰੀਅੰਸ ਘੱਟ ਸੀਗਾ, ਅਤੇ ਸਾਰਿਆਂ ਨੇ ਹੀ ਪਿਆਰ ਦਿੱਤਾ, welcome ਦਿੱਤਾ।
ਤੇ ਵੋਟਰਾਂ ਨੂੰ ਤੁਸੀਂ ਕੁਝ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਅਪੀਲ ਕਰੂੰਗਾ, ਸੰਦੇਸ਼ ਇਹੀ ਹੈ ਕਿ ਤੁਸੀਂ ਕਾਂਗਰਸ ਪਾਰਟੀ ਦੇ ਜਿੱਥੇ ਘਰ 'ਚ ਕਲੇਸ਼ ਹੈਗਾ ਵਾ, ਉਹਨਾਂ ਦੀ ਲੀਡਰਸ਼ਿਪ ਇੱਕ ਦੂਜੇ ਨੂੰ ਕੱਟਣਾ ਚਾਹੁੰਦੀ ਆ, ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਵੋਟਾਂ ਨਾ ਪਾਈਓ। ਤੁਸੀਂ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਕਾਮਯਾਬ ਕਰੋ ਅਤੇ ਆਪਣੀ ਵੋਟ ਦਾ ਤੁਸੀਂ ਸਹੀ ਮੁੱਲ ਪ੍ਰਾਪਤ ਕਰੋਗੇ। ਤੁਹਾਡੇ ਸਾਰੇ ਕੰਮ ਸਾਡੇ ਥਰੂ, ਐਮ ਪੀ ਸੰਜੀਵ ਅਰੋੜਾ ਜੀ ਦੇ ਥਰੂ ਸਿੱਧੇ ਤੌਰ 'ਤੇ ਹੋਣਗੇ। ਧੰਨਵਾਦ।